ਹਾਂਜੀ, ਜਿਮਨੀ ਚੋਣਾਂ ਤੋਂ ਬਾਅਦ ਜਿਹੜਾ ਕਿ ਹੁਣ ਸਿਮਰਨਜੀਤ Maan ਦਾ ਇੱਕ ਬਿਆਨ ਆਉਂਦਾ ਸਾਹਮਣੇ, ਜਿਹਦੇ ਵਿੱਚ ਕਿਹਾ ਜਾਂਦਾ ਵੀ ਸ਼੍ਰੋਮਣੀ ਅਕਾਲੀ ਦਲ ਆ ਜਿਹੜੇ, ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਆ, ਸਾਰਾ ਪੰਥ ਇਕੱਠਾ ਹੋਣਾ ਚਾਹੀਦਾ। ਤਾਂ ਹੁਣ ਇਹ ਕੀ ਸਵਾਲ ਆ, ਸਿਮਰਨਜੀਤ Maan ਨੇ ਕੀ ਅੱਗੋਂ ਕਿਹਾ, ਪੂਰੀ ਗੱਲਬਾਤ ਨਾਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੇ ਕਿ ਸੀਨੀਅਰ ਪੱਤਰਕਾਰਾਂ ਵੱਲੋਂ ਇੱਕ ਬਹੁਤ ਵੱਡੇ ਖੁਲਾਸੇ ਹੋ ਜਾਂਦੇ ਆ ਇਸ ਗੱਲ ਦੇ ਵਿੱਚ। ਤੇ ਪਹਿਲਾਂ ਵੀਡੀਓ ਸੁਣਾਵਾਂਗੇ, ਫਿਰ ਕਰਾਂਗੇ ਅੱਗੇ ਗੱਲਬਾਤ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਿਮਰਨਜੀਤ ਸਿੰਘ Maan ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਨੇ ਜੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਹੈ, ਬਾਕੀ ਜਿਹੜੀ ਧਿਰਾਂ ਨੇ ਉਹਨਾਂ ਨੂੰ ਵੀ ਉਹਨਾਂ ਨਾਲ ਇਕੱਠੇ ਹੋਣ ਦੀ ਲੋੜ ਹੈ, ਪੰਥ ਇਕੱਠਾ ਹੋਣਾ ਚਾਹੀਦਾ। ਸਿਮਰਨਜੀਤ ਸਿੰਘ Maan ਦਾ ਬਿਆਨ ਇਸ ਗੱਲ ਜਿਹੜੀ ਹੁਣ ਤਰਨ ਤਾਰਨ ਚੋਣਾਂ ਦਾ ਜਿਵੇਂ ਦਾ ਨਤੀਜਾ ਆਇਆ ਹੈਗਾ, ਸ਼੍ਰੋਮਣੀ ਅਕਾਲੀ ਦਲ ਵੀ ਖੁਸ਼ ਹੈਗੀ ਹੈ, ਚਾਹੇ ਜਿੱਤੀ ਨਹੀਂ ਹੈਗੀ, ਪਰ ਸਿਮਰਨਜੀਤ Maan ਦਾ ਜਿਹੜਾ ਬਿਆਨ ਹੈ ਉਹਦਾ ਮੁੱਖ ਕਾਰਨ ਕੀ ਹੈ ਤੇ ਉਹ ਇੱਦਾਂ ਕਿਉਂ ਸੋਚਦੇ ਨੇ ਕਿ ਸਾਰੀ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਹਰ ਸਮੇਂ ਦੇ ਵਿੱਚ ਕੋਈ ਨਾ ਕੋਈ ਨਿਕਲ ਕੇ ਬਾਹਰ ਹੀ ਹੋਏ ਨੇ। ਅਕਾਲੀ ਦਲ ਦੇ ਬਹੁਤ ਧੜੇ ਰਹੇ ਨੇ ਸ਼ੁਰੂ ਤੋਂ, ਕੋਈ ਨਵੀਂ ਗੱਲ ਨਹੀਂ। ਅੱਜ ਵੀ ਤੇ ਨਵੇਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਧੜਾ ਵੀ ਤੇ ਹੈਗਾ ਨਾ। ਇਸ ਕਰਕੇ ਇੱਕ ਨੁਕਸਾਨ ਤੇ ਹੁੰਦਾ, ਜਦੋਂ ਪਾਰਟੀ ਵੰਡੀ ਜਾਂਦੀ ਹੈ ਤੇ ਨੁਕਸਾਨ ਹੁੰਦਾ, ਵੋਟਾਂ ਵੰਡੀਆਂ ਜਾਂਦੀਆਂ। ਪਰ ਹੁਣ ਸਿਮਰਨਜੀਤ ਸਿੰਘ Maan ਹੋਣਾਂ ਦੇ ਪੱਲੇ ਵੀ ਕੁਝ ਨਹੀਂ, ਉਹ ਚੱਲੇ ਕਾਰਤੂਸ ਨੇ। ਸਿਮਰਨਜੀਤ ਸਿੰਘ Maan ਵੀ ਚੱਲਿਆ ਕਾਰਤੂਸ ਤੇ ਉਹਦਾ ਸਾਂਢੂ ਕੈਪਟਨ ਅਮਰਿੰਦਰ ਸਿੰਘ ਵੀ ਚੱਲੇ ਕਾਰਤੂਸ ਨੇ। ਬਸ ਉਹ ਆਪਣੀ ਪੋਲੀਟੀਕਲ ਸਰਵਾਈਵਲ ਵਾਸਤੇ ਇਦਾਂ ਦੀਆਂ ਸਟੇਟਮੈਂਟਾਂ ਦਿੰਦੇ ਰਹਿੰਦੇ ਨੇ। ਜਿਵੇਂ ਅੱਜ ਕੱਲ੍ਹ ਕੈਪਟਨ ਅਮਰਿੰਦਰ ਸਿੰਘ ਸਿੱਖਾਂ ਦਾ ਬਹੁਤ ਵੱਡਾ ਹਮਦਰਦ ਬਣਨਾ ਚਾਹੁੰਦੇ ਨੇ, ਉਵੇਂ ਸਿਮਰਨਜੀਤ ਸਿੰਘ Maan ਨੂੰ ਲੱਗਾ ਕਿ ਮੇਰੇ ਤੇ ਹੁਣ ਸਿਆਸੀ ਦਾਣੇ ਵਿਕ ਚੁੱਕੇ ਨੇ, ਹੁਣ ਪੋਲੀਟੀਕਲ ਸਰਵਾਈਵਲ ਵਾਸਤੇ ਇਹਦੀਆਂ ਸਟੇਟਮੈਂਟਾਂ, ਲੋਕੀ ਇਹਨਾਂ ਨੂੰ ਸੀਰੀਅਸ ਵੀ ਨਹੀਂ ਲੈਂਦੇ ਹੈਗੇ। ਹੁਣ ਸਵਾਲ ਹੈ ਕਿ ਇਹਨਾਂ ਦਾ ਆਪਣੀ ਬਸ ਇੱਕ ਨਾਮ ਆ, ਸਿਮਰਨਜੀਤ ਸਿੰਘ Maan ਆ, ਇੱਕ IPS officer ਆ, ਤਿੰਨ ਵਾਰ MP ਲੋਕਾਂ ਨੇ ਬਣਾ ਦਿੱਤੇ ਜਜ਼ਬਾਤੀ ਹੋ ਕੇ। ਕੰਮ ਤੇ ਕੌਮ ਵਾਸਤੇ ਕਿੰਨੇ ਕੀ ਕੀਤੇ ਹੈਗੇ ਨੇ, ਜਿਨ ਲੋਕਾਂ ਦੀ ਕਿੰਨਿਆਂ ਦੀ ਮਦਦ ਕੀਤੀ ਹੈਗੀ ਆ? ਕਿਸੇ ਦੀ ਇੰਨੀ ਖੁੱਲ੍ਹ ਕੇ ਮਦਦ ਨਹੀਂ ਕੀਤੀ। ਜਿਹੜੇ ਵਿਚਾਰੇ ਮੁੰਡੇ ਇਹਦੇ ਪਿੱਛੇ ਲੱਗ ਕੇ ਨਾਅਰੇ ਲਾ ਜਾਂਦੇ ਨੇ, ਕਦੀ ਇਹਨਾਂ ਨੇ ਕੇਸ ਲੜੇ ਹੈਗੇ ਨੇ? ਪਰ ਇਹ ਠੀਕ ਹੈ ਕਿ ਇਹਨਾਂ ਦੀ ਆਪਣਾ ਇੱਕ ਸਿਸਟਮ ਚੱਲੀ ਜਾ ਰਿਹਾ ਹੈਗਾ। ਹੁਣ ਸਵਾਲ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਸਿਮਰਨਜੀਤ ਸਿੰਘ Maan ਦੀ ਲੋੜ ਹੈ? ਉਹ ਵੱਡਾ ਉਹ ਸੁਖਬੀਰ ਸਿੰਘ ਬਾਦਲ ਨੇ ਦੇਖਣਾ ਹੈਗਾ, ਕਿਉਂਕਿ ਇਹ 89 ਦੇ ਵਿੱਚ ਇੱਕ ਹਵਾ ਸੀ, MP ਬਣ ਗਏ। ਫਿਰ ਆ ਹੁਣ ਜਦੋਂ ਦੁਬਾਰਾ ਤੀਜੀ ਵਾਰ MP ਬਣੇ ਸੀ, ਕਿਉਂਕਿ ਲੋਕਾਂ ਕੋਲ ਚੁਆਇਸ ਨਹੀਂ ਸੀ ਹੋਏਗੀ, ਇਸ ਕਰਕੇ MP ਬਣ ਗਏ। ਤੇ ਇੱਕ ਵਾਰ ਜਦੋਂ ਦੂਜੀ ਵਾਰ MP ਬਣੇ ਸੀ, ਉਹ ਮਲੇਰਕੋਟਲੇ ਦੇ ਵਿੱਚ ਇਹਨਾਂ ਨੇ ਉੱਥੋਂ ਬਹੁਤ ਵੱਡੀ ਲੀਡ ਮਿਲੀ ਸੀ, ਜਦੋਂ ਇਹਨਾਂ ਨੇ ਮੁਸਲਮਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ ਸੀ।
Maan ਆ, ਇਹ ਹੁਣ ਉਹਨਾਂ ਦੇ ਬਿਆਨ ਸੀ ਵੀ ਕਿਹਾ ਜਾਂਦਾ ਜਿਹੜਾ ਕਿ ਪੰਥ ਨੂੰ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਹੁਣ ਇੱਕ ਜੇ ਗੱਲ ਕਰੀਏ ਜਿਮਨੀ ਚੋਣਾਂ ਤੋਂ ਹਾਰ ਤੋਂ ਬਾਅਦ, ਹੁਣ ਜੇ ਗੱਲ ਕਰੀਏ ਬਈ ਜਿਹਨੇ ਬਾਜੀ ਮਾਰਨੀ ਸੀ ਉਹ ਤਾਂ ਮਾਰ ਚੁੱਕੇ। ਹੁਣ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਫਿਰ ਤੋਂ ਜਿੱਤ ਚੁੱਕੀ ਆ। ਜੇ ਗੱਲ ਕਰੀਏ ਜਿਸ ਦਿਨ ਇਹ ਵੋਟਾਂ ਦਾ ਰਿਜ਼ਲਟ ਆਉਣ ਰਿਹਾ ਸੀ ਤੇ ਅੰਕੜੇ ਨਿਕਲ ਰਹੇ ਸੀ, ਇੱਕ ਵਾਰ ਅਕਾਲੀ ਦਲ ਮੂਹਰੇ ਨਿਕਲ ਜਾਂਦੇ ਆ ਤੇ ਉਹਨਾਂ ਦੀਆਂ ਵੋਟਾਂ 2500 ਰਹਿ ਜਾਂਦੀਆਂ, ਇਹਨਾਂ ਦੀਆਂ 2700।
ਤਾਂ ਉਦੋਂ ਬਾਅਦ ਫਿਰ ਬਾਜੀ ਪਲਟ ਜਾਂਦੀ ਆ। ਹੁਣ ਇਹ ਆਮ ਆਦਮੀ ਪਾਰਟੀ ਫਿਰ ਜਿਮਨੀ ਚੋਣਾਂ ਉੱਥੋਂ ਜਿੱਤ ਗਈ ਤਰਨਤਾਰਨ ਤੋਂ, ਤੇ ਹੁਣ ਜਿਹੜੇ ਕਿ ਸਿਮਰਨਜੀਤ Maan ਆ, ਇਹ ਪਹਿਲਾਂ ਦੋ ਤਿੰਨ ਵਾਰ ਜਿੱਤੇ ਹੋਏ ਐਮਪੀ ਆ, ਲੋਕਾਂ ਨੇ ਜਿਤਾ ਵੀ ਦਿੱਤਾ ਗਿਆ। ਪਰ ਹੁਣ ਇਹ ਪੱਤਰਕਾਰਾਂ ਦਾ, ਹੁਣ ਸੀਨੀਅਰ ਪੱਤਰਕਾਰਾਂ ਵੱਲੋਂ ਇਹ ਕਿਹਾ ਜਾਂਦਾ ਵੀ ਇਹ ਤਾਂ ਇੱਕ ਚੱਲੇ ਹੋਏ ਕਾਰਤੂਸ ਆ। ਹੁਣ ਇਹ ਨਾ ਤਿੰਨਾਂ ਚ ਨਾ 13 ਚ, ਕਿਉਂਕਿ ਹੁਣ ਤਾਂ ਇੱਕ ਪਹਿਲਾਂ ਜਿੱਤੇ ਹੋਏ ਸੀਗੇ, ਹੁਣ ਇਹਨਾਂ ਦੀ ਕੋਈ ਪਾਵਰ ਨਹੀਂ ਰਹੀ। ਪਰ ਹੁਣ ਇਹ ਇਕੱਠੇ ਹੋਣ ਦੀ ਗੱਲ ਕਿਉਂ ਕਰ ਰਹੇ ਆ, ਇਹ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰੋ ਵੀ ਹੁਣ ਪਹਿਲਾ ਨੰਬਰ ਤਾਂ ਆਪਾਂ ਇਹ ਕਹਿ ਦਈਏ, ਜਿਮਨੀ ਚੋਣਾਂ ਹਾਰਨ ਤੋਂ ਬਾਅਦ ਹੁਣ ਇਕੱਠੇ ਹੋ ਚਾਹੇ ਨਾ ਹੋ, ਪਾਰਟੀ ਤਾਂ ਇਹਨਾਂ ਦੀ ਕੋਈ ਬਣ ਨਹੀਂ ਸਕਦੀ। ਤਾਂ ਪਰ ਹੁਣ ਜੇ ਗੱਲ ਕਰੀਏ ਬਈ ਲੋਕਾਂ ਦੀ, ਇਹ ਲੋਕਾਂ ਤੇ ਡਿਪੈਂਡ ਹੁੰਦਾ, ਜਿਹਨੂੰ ਵੋਟ ਪਾਉਣੀ ਹੈ ਤਾਂ ਉਧਰ ਹੀ ਪੈਣੀ ਹੈਗੀ। ਜੇ ਗੱਲ ਕਰੀਏ ਹੁਣ ਆਮ ਆਦਮੀ ਪਾਰਟੀ ਵਾਲੇ ਆ ਜਿਹੜੇ, ਕੰਮ ਇਹਨਾਂ ਨੇ ਕੁਝ ਕਰਾਏ ਵੀ ਆ ਤੇ ਜੇ ਕਹਿ ਦਈਏ ਕੁਝ ਕਰਾਏ ਵੀ ਨਹੀਂ। ਜੇ ਗੱਲ ਕਰੀਏ ਹੁਣ ਸਾਡੇ ਨੌਜਵਾਨਾਂ ਦੀ, ਇਹ ਕਹਿੰਦੇ ਸੀ ਵੀ ਨੌਕਰੀਆਂ ਦਿੱਤੀਆਂ, ਫਿਰ ਇਹਨਾਂ ਦੇ ਉੱਤੇ ਕਈ ਵਾਰ ਮੈਂ ਵੀਡੀਓ ਦੇਖੀ, ਧਰਨੇ ਲੱਗ ਜਾਂਦੇ ਆ ਟੀਚਰਾਂ ਵੱਲੋਂ ਵੀ ਇਹ ਕਹਿੰਦੇ ਨੌਕਰੀਆਂ ਸਾਨੂੰ ਦਿਖਾਓ ਕਿੱਥੇ ਦਿੱਤੀਆਂ ਨੌਕਰੀਆਂ। ਇਹ ਲੋਕਾਂ ਵੱਲੋਂ ਵੀ ਇਹਨਾਂ ਦਾ ਵਿਰੋਧ ਕੀਤਾ ਜਾਂਦਾ। ਹੁਣ ਇਹਦੇ 'ਚ ਮੈਂ ਨਹੀਂ ਫੈਸਲਾ ਕਰੂੰ, ਇਹ ਸਾਡੇ ਲੋਕ ਫੈਸਲਾ, ਤੁਸੀਂ ਕਰੋਗੇ ਫੈਸਲਾ ਵੀ ਆਮ ਆਦਮੀ ਪਾਰਟੀ ਚੰਗੀ ਸੀ ਜਾਂ ਇਹੀ ਚੰਗੀ ਹੈ, ਕਿਉਂਕਿ ਹੁਣ ਫਿਰ ਤੋਂ ਜਿੱਤਾ ਇਹ ਜਿਮਨੀ ਚੋਣਾਂ 'ਚ ਗਏ ਤੇ ਪਰ ਕੰਮ ਤਾਂ ਤੁਹਾਨੂੰ ਪਤਾ ਹੀ ਹੈ। ਹੁਣ ਯੁੱਧ ਨਸ਼ਾ ਵਿਰੁੱਧ ਜੇ ਗੱਲ ਕਰੀਏ ਤਾਂ ਉਹ ਵੀ ਇੱਕ ਇਹਨਾਂ ਨੇ ਹੁਣ ਮੁਹਿੰਮ ਚੱਕੀ ਹੈ, ਜਿਹਦੇ ਵਿੱਚ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਵੱਡੇ ਵੱਡੇ ਡੀਐਸਪੀ ਰੈਂਕ ਦੇ ਅਧਿਕਾਰੀ ਵੀ ਫੜੇ ਗਏ। ਜੇ ਗੱਲ ਵੀ ਡੀਆਈਜੀ ਹਰਚਰਨ ਸਿੰਘ ਭੁੱਲਰ, ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਸੀਬੀਆਈ ਵੱਲੋਂ, ਪਹਿਲਾਂ ਜਾਂਚ ਕੀਤੀ ਜਾਂਦੀ ਹੈ, ਬਾਅਦ ਦੇ ਵਿੱਚ ਵਿਜੀਲੈਂਸ ਵੱਲੋਂ, ਤੇ ਫਿਰ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਂਦਾ। ਉਹ ਇਹੀ ਸਰਕਾਰ ਕਰ ਸਕਦੀ ਹੈ। ਜੇ ਗੱਲ ਕਰੀਏ ਬਿਕਰਮ ਮਜੀਠੀਏ ਨੂੰ ਹੱਥ ਪਾਇਆ ਤਾਂ ਇਹ ਬਈ ਆਮ ਆਦਮੀ ਪਾਰਟੀ ਨੇ ਪਾਇਆ। ਪਰ ਹੁਣ ਸੋਡਾ ਇਹ ਦੋਨੇ ਪਾਰਟੀਆਂ ਬਾਰੇ, ਹੁਣ ਉਹ ਤਾਂ ਹਾਰ ਹੀ ਗਏ, ਹੁਣ ਇਹ ਤਾਂ ਬਾਅਦ ਦੇ ਵਿੱਚ ਇਕੱਠੇ ਹੋਣ ਜਾਂ ਨਾ ਹੋਣ, ਇਹ ਤਾਂ ਸਿਮਰਨਜੀਤ Maan ਦਾ ਕਹਿਣਾ ਗਾ ਵੀ Sukhbir Badal ਨੂੰ ਤੇ ਸਾਰੀਆਂ ਪੰਥ ਨੂੰ ਸਾਡੇ ਨੂੰ ਇਕੱਠਾ ਹੋਣਾ ਚਾਹੀਦਾ। ਹੁਣ ਹੋ ਜਾਂ ਨਾ ਹੋ, ਜਿਹੜੀ ਲੰਘ ਗਿਆ ਸਮਾਂ ਤਾਂ ਜਿਹੜਾ ਲੰਘਣਾ ਸੀ, ਪਰ ਹੁਣ ਮੈਂ ਆਪਣੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਹਾਂ, ਤੁਹਾਡਾ ਕੀ ਕਹਿਣਾ ਬਈ ਜਿਹੜੀ ਇਹ ਸਰਕਾਰ ਹੁਣ ਫਿਰ ਤੋਂ ਜਿੱਤੀ ਇਹਨਾਂ ਬਾਰੇ, ਕੰਮ ਕਰਾਉਣਗੇ ਹੁਣ ਜਾਂ ਨਹੀਂ ਕਰਾਉਣਗੇ? ਪਹਿਲਾਂ ਤਾਂ ਹੁਣ ਤੁਹਾਨੂੰ ਪਤਾ ਹੀ ਆ ਹੀ ਰਿਹਾ ਤੇ ਕੁਝ ਕੁ ਜਿਹੜੇ ਪਹਿਲਾਂ ਵਾਲੇ ਕਰਾਤੇ ਕੰਮ ਤੇ ਹੁਣ ਕਰਾ ਲੈਣਗੇ। ਬਾਕੀ ਆਪਾਂ ਲੋਕਾਂ ਨੂੰ ਪੁੱਛਣਾ ਚਾਹੁੰਦੇ ਹਾਂ, ਤੁਹਾਡਾ ਕੀ ਕਹਿਣਾ ਬਈ ਤੇ ਇਹ ਸਿਮਰਨਜੀਤ Maan ਬਾਰੇ ਤੇ Sukhbir Badal ਬਾਰੇ, ਤੇ ਕਮੈਂਟ ਜ਼ਰੂਰ ਕਰੋ ਆਪਣੇ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।